ਲਾਈਵ ਆਏ ਜੀ ਬੰਟੀ ਬਾਡੀ ਅੱਜ ਬੜੇ ਇੱਕ ਨਾ ਸਮਝੋ ਵੀ ਦੁਖੀ ਮਨ ਤੋਂ ਲਾਈਵ ਹੋ ਰਿਹਾ ਨਹੀਂ ਭਾਜੀ ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ ਦੁਕਾਨ ਤੋਂ ਸੂਟ ਚੁੱਕੇਗੇ ਸੀ ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਆਂ ਆਈਆਂ ਸੀ ਜਿਹੜੀਆਂ ਰਖੜੀ ਦਾ ਨਾਮ ਲੈ ਕੇ ਸੂਟ ਲੈ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ ਉਹ ਲੇਡੀਆਂ ਨੂੰ ਆਪਾਂ ਆਪਣੇ ਸੋਰਸ ਲਾ ਕੇ ਟਰੈਪ ਲਾ ਕੇ ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਤੇ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਸਾਰੇ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ ਅੱਜ ਉਹ ਖਬਰ ਸਿਟੀ ਕਲ ਦੇ ਵੀ ਚੱਲਣੀ ਸੀ ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਲੱਗ ਗਿਆ ਕੋਈ ਸੱਜਣ ਸੀ ਜਿਹੜਾ ਜਿੰਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ ਜਿੰਨੂੰ ਆਪਾਂ ਕੋਈ ਨਾਮ ਦਾ ਵੀ ਦਿੱਤਾ ਇਨਾਮ ਦਾ ਤੁਹਾਨੂੰ ਪਤਾ ਜਦੋਂ ਲਾਲਚ ਵੰਦੇ ਕੋਈ ਹਰ ਕੋਈ ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ ਉਸ ਤੋਂ ਬਾਅਦ ਮੈਨੂੰ 3-4 ਫੋਰ ਇਹਨਾਂ ਦੇ ਹੋਰ ਵੀ ਇਲਾਕੇ 'ਚੋਂ ਆ ਗਏ ਆਪਣੇ ਵੀ ਸੋਰਸ ਲੱਗੇ ਆਪਾਂ ਵੀ ਕੋਸ਼ਿਸ਼ ਕੀਤੀ ਕੋਸ਼ੀ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ ਦੇਖੋ ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਜਿਹੜਾ ਇਹਨਾਂ ਕੰਮ ਕੀਤਾ ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ ਆ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਟੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਏ ਤੇ ਇੱਕ ਆ ਜਿਹੜੀ ਅਮਰਧਾਰੀ ਏ ਆ ਵੇਖੋ ਬੀਬੀ ਜੀ ਨੇ ਕੇਸ ਕੀ ਬੰਨੀ ਅੱਜ ਅਮਰਧਾਰੀ ਤੋਂ ਕੇਸ ਕੀ ਵੀ ਲਾਈ ਜੇ ਅੱਜ ਮੇਰਾ ਗਾਤਰਾ ਵੀ ਲਾਇਆ ਆਏ ਨੇ ਮੰਨੋ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ ਤੇ ਆ ਪਾਟੀਆਂ ਦੀ ਦੁਕਾਨ ਦੇ ਸੂਟ ਜਿਹੜੇ ਕੱਚ ਚ ਵਜੇ ਸੀ ਮੰਨੂ ਨਾ ਅੱਜ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਂਦੀ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਮਰੀਆਂ ਕਿਉਂ ਨਹੀਂ ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਇਹਨਾਂ ਦੇ ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ ਥੋੜੀ ਬੋਦੀ ਸ਼ਰਮਨਾ ਦੀ ਕੋਈ ਚੀਜ਼ ਚਾਹੀਦੀ ਹੁਣ ਮੂੰਹ ਪਰੇ ਕਰੀ ਜਾਣ ੜੀ ਸਿੱਧਾ ਮੂੰਹਾਰੇ ਉੱਤਰ ਫੋਟੋ ਮੈਂ ਕਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ ਸਿੱਧਾ ਮੂੰਹ ਰੱਖ ਆਜ ਨਾਨੀ ਜੇ ਤੇ ਆਜ ਨਾਨੀ ਜੇ ਵੇਖੋ ਮੈਂ ਐਡਰੈਸ ਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ ਸਿਰਫ ਮੈਂ ਤੁਹਾਨੂੰ ਬਸ ਇੰਨਾ ਕੁ ਦੱਸਣਾ ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ ਪਰ ਬੰਟੀ ਬਾਟੀਆਂ ਨੇ ਜਿਹੜੀ ਆਪਣੀ ਅਣਖ ਸੀ ਉਹ ਅਣਖ ਆਪਣੀ ਪੂਰੀ ਕਰ ਲਈ ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ਼ ਦਵਾਵਾ ਇਹ ਲੋਗ ਮੇਰੇ ਨਾ ਠੱਗਿਆ ਮਾਰਨਾ ਏ ਦੱਸੋ ਆਏ ਵੀ ਕਿੱਥੋਂ ਕੋਈ ਇੱਥੋਂ ਕੋਈ 12 14 15 ਕਿਲੋਮੀਟਰ ਦੂਰੋਂ ਕਿੱਥੇ ਪੈਸੇ ਪਾਣੇ ਸੀ ਨਾ ਕਮਾ ਕੇ ਸੂਟ ਖੜ ਕੇ ਜਾਂ ਇਹਨਾਂ ਆਂਡ ਗੁਆੜ ਵੇਚਣਾ ਸੀ ਜਾਂ ਇਹਨਾਂ ਕਿਤੇ ਬੱਚਿਆਂ ਦੇ ਮੂੰਹ ਚ ਪੈਸੇ ਪਾਣੇ ਸੀ ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜਾ ਰੱਬ ਦਾ ਡਰ ਨਹੀਂ ਆਂਦਾ ਕੌਫ ਨਹੀਂ ਆਂਦਾ ਇਹੋ ਜਿਹਿਆਂ ਬੀਬੀਆਂ ਅੱਗੋਂ ਤੋਂ ਵੀ ਮੈਂ ਕਹਾਂਗਾ ਅੱਜ ਦੇ ਸਿਵਲ ਵਰਦੀ ਚਾਹੀਏ ਅੱਗੋਂ ਤੋਂ ਵੀ ਮੈਂ ਕਹਾਂਗਾ ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ ਬਿਲਕੁਲ ਸੂਟ ਨਾ ਦਿਖਾਓ ਗਾਗ ਮੋੜਨਾ ਮਨਜ਼ੂਰ ਕਰ ਲਿਓ ਪਰ ਇਹੋ ਜੀਆਂ ਬੀਬੀਆਂ ਨੂੰ ਸੂਟ ਨਾ ਦਿਖਾਓ ਕਮਾਈ ਥੋੜੀ ਕਰ ਲਿਓ ਤੇ ਇਹੋ ਜੀਆਂ ਬੀਬੀਆਂ ਨੂੰ ਸੂਟ ਨਾ ਦਿਖਾਓ ਮੇਰੀ ਵੀਡੀਓ ਪਾਣਾ ਮੈਨੂੰ ਘੱਟ ਤੋਂ ਘੱਟ 7 ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕਿਆ ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਟਕਾਹਤੇ ਆ ਵੀ ਥੋੜਾ ਬੋਧਾ ਮੰਨੂ ਸ਼ਰਮ ਆ ਗਈ ਏ ਇਹਨਾਂ ਨੂੰ ਮਾਸਾ ਸ਼ਰਮਣੀ ਇਸਦੀ ਆਈ ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ ਪੁਲਸ ਦੇ ਸੋਰਸ ਨਾਲ ਕੋਈ ਮੁਖਬਰ ਦੇ ਸੋਰਸ ਨਾਲ ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਹਨਾਂ ਤੱਕ ਪਹੁੰਚਾਇਆ ਇਹ ਆਪਣਾ ਕੰਮ ਕਰ ਗਿਆ ਸੀ ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ ਮੇਰੇ ਸੂਟ 2-3000 ਦੇ ਨਹੀਂ ਮੈਂ ਕੀ ਕਮਾਉਣ ਤੁਹਾਨੂੰ ਵੀ ਮੈਂ ਕਿੰਨਾ ਕੋ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ ਬਸ ਇੱਕ ਜੱਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ ਔਰੇ ਬੀਬੀਆਂ ਅੱਜ ਫੜ ਲਿਆ ਮੈਂ ਦੋਵੇਂ ਇਹ ਹੁਣ ਦੁਕਾਨ ਤੇ ਆ ਗਈਆਂ ਮੇਰਾ ਕੋਈ ਸੱਜਣ ਇਹਨਾਂ ਦਾ ਕੋਈ ਨੌਨ ਸੀ ਮੇਰਾ ਬਹੁਤ ਸੱਜਣ ਸੀ ਉਸ ਬੰਦੇ ਨੇ ਕਿਹਾ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣ ਗਿਆ ਇਹ ਬੋਲ ਕੇ ਕਹਿਣ ਗਿਆ ਦੋ ਗੱਲਾਂ ਤੇ ਫਿਰ ਆਪਾਂ ਇਹਨਾਂ ਨੂੰ ਮਾਫ ਕਰਾਂਗੇ ਪਹਿਣਾ ਹੁਣ ਤੋਂ ਦੱਸ ਕੀ ਕਹਿਣਾ ਚਾਹਨੀ ਹੈ ਇਹਦੇ ਬਾਰੇ ਬੋਲ ਪੈਣਾ ਦਸੇ ਦੇ ਬਾਰੇ ਬੋਲ ਇਹਦੇ ਸੂਟਾਂ ਬਾਰੇ ਬੋਲ ਕੀ ਕੀਤਾ ਆਪਾਂ ਬੋਲ ਹਾਂਜੀ ਛੁੱਟ ਕੇ ਆਲੇ ਅੱਛਾ ਜੀ ਚੁੱਕੇ ਹੀ ਸੂਟ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਯਾਰ ਨਹੀਂ ਕਰਦੇ ਗਲਤੀ ਹੋ ਗਈ ਨਹੀਂ ਨਹੀਂ ਗਾਹ ਗਲਤੀ ਨਹੀਂ ਕੀ ਕਹਿਣਾ ਕੀ ਜਾਣੇ ਆਪਾਂ ਇਸ ਚੀਜ਼ ਬਾਰੇ ਹਾਂਜੀ ਬੋਲੋ ਪੈਣ ਬੋਲੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੀ ਕੱਟ ਕੇ ਮਾਰੀ ਮੰਗਲਾ ਜਿੰਦੇ ਹੋਰ ਕੀ ਗੱਲਤੀ ਹੋ ਗਈ ਹੈ ਤੇ ਜੇ ਅੱਗੇ ਤੋਂ ਕਿਤੇ ਗਲਤੀ ਹੋਰ ਕੀਤੀ ਤੇ ਨਹੀਂ ਪੈਣੇ ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਈ ਇੱਕ ਐਸੀ ਚੀਜ਼ ਦਾ ਈ ਸੁਣ ਲੈ ਮੇਰੀ ਗੱਲ ਕੋਰਟ ਚ ਕੇਸ ਚੱਲਣ ਦੇ ਕੋਰਟ ਵੀ ਮੈਂ ਦੱਸ ਦਿੰਦਾ ਤੂੰ ਹੀ ਤਰੀਕਾ ਭੁਗਤਣ ਦੇ ਹੋ ਹਾਂ ਤੁਸੀਂ ਤਰੀਕਾ ਭੁਗਤਣ ਦੇ ਐਸੀ ਚੀਜ਼ੀਆਂ ਸਮਝਣਦੇ ਹੋ ਕਿ ਨਹੀਂ ਸਮਝਣਦੇ ਸਮਝਣਦੇ ਹੋ ਕਿ ਨਹੀਂ ਸਮਝਣਦੇ ਪਹਿਲਾਂ ਮੈਂ ਦੱਸੋ ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਐਸੀ ਦੀ ਪਈ ਕਿ ਨਹੀਂ ਪਈ ਵੀਡੀਓ ਮੈਂ ਦਿਖਾਦਾ ਹੁਣੇ ਵੀਡੀਓ ਨਹੀਂ ਪਤਾ ਨਹੀਂ ਪਹਿਲਾਂ ਮੈਂ ਦੱਸੋ ਪਈ ਕਿ ਨਹੀਂ ਪਈ ਚਲੋ ਪਈ ਹੋ ਗਈ ਹਾਂ ਤੇ ਤੂੰ ਬੀਬੀਏ ਦੱਸ ਅਮਰਤਾਰੀ ਹੋ ਕੇ ਤੂੰ ਕੀ ਕਹਿਣਾ ਚਾਹਨੀ ਹੈ ਹੈ ਨਹੀਂ ਗੁਰੂ ਦਾ ਗੁਰੂ ਦਾ ਆਵਾਮ ਰਛ ਗਿਆ ਹੈ ਤੇ ਕੰਮ ਕੀ ਕਰਨੇ ਆਪਾਂ ਲੱਖ ਲਾਂ ਤਾਂ ਤੁਹਾਡੇ ਇਹੋ ਜੇ ਜੰਮਣ ਦੇ ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਦੇਦ ਨਾਲੋਂ ਚੰਗਾ ਜਿਹੜੇ ਪਿਓ ਘਰ ਹੋਈਆਂ ਉਹਦਾ ਨਾਂ ਬੇੜਾ ਕਰ ਕੰਨੀਆਂ ਤੁਸੀਂ ਦੋਵੇਂ ਜਨਾਨੀਆਂ ਤੁਹਾਨੂੰ ਕਿੱਥੇ ਰੱਬ ਨੇ ਮaaf ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ ਤਾਨੂੰ ਮੈਂ ਕੀ ਕਿਹੜੇ ਕੀੜੇ ਪੈ ਕੇ ਤੂੰ ਮਰਨਾ ਤਾਨੂੰ ਮਾਸਾ ਸ਼ਰਮ ਨਹੀਂ ਆ ਗਈ ਇਸ ਚੀਜ਼ ਵੀ ਤੂੰ ਦੁਕਾਨਾ ਤੋਂ ਆ ਕੇ ਚੀਜ਼ਾਂ ਚੁੱਕਣ ਦੀ ਆਓ ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ ਥੋੜੀ ਬੋਦੀ ਸ਼ਰਮ ਕਰੋ ਥੋੜਾ ਬੋਦਾ ਨੱਕ ਡੋਬ ਕੇ ਮਰੋ ਇਹੋ ਜੇ ਕੰਮ ਕਰਨ ਵਾਲੋ ਬਹੁਤ ਬਹੁਤ ਧੰਨਵਾਦ ਜੀ ਮੈਂ ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ